ਪਤੰਗ ਚੜਾਉਣ ਆਇਆ ਤੇ ਕੰਮ ਕਰਨ ਆਇਆ ਵਾ?
ਪਤੰਗ ਚੜਾਉਣ ਆਇਆ ਯਾਰ, ਮੈਂ ਕੰਮ ਕਰਨ ਥੋੜਾ ਆਇਆ ਵਾਂ।
ਤੇ ਫੇਰ ਲਾਹ ਲਈਆਂ ਏਦਾਂ ਕਿਸ਼ਤਾਂ ਤੁਹਾਡੀਆਂ?
ਲੱਥ ਗਈਆਂ ਕਿਸ਼ਤਾਂ, ਏਦਾਂ ਲੈ ਲਈਆਂ।
ਲੈ ਲੈ। ਮੁੜ ਕੇ ਲੈ ਲੈ ਕੰਬਾਈਨਾਂ।
ਹਾਂ, ਕੰਬਾਈਨਾਂ ਕਿੱਥੇ ਲਈਆਂ ਜਾਣੀਆਂ?
ਕੰਬਾਈਨਾਂ ਤੇ ਮੁੜ ਕੇ ਲਾ ਲੈ ਸਾਈਕਲਾਂ ਨੂੰ ਪੈਂਚਰ।
ਲਾਉਣੇ ਪੈਣੇ, ਕਿਸ਼ਤਾਂ ਨਹੀਂ।
ਫੇਰ ਰਕਸ਼ਿਆਂ ਨੂੰ ਵੀ ਲਾਉਣੇ ਪੈਣੇ ਆ।
ਹਾਂ, ਲਾਉਣੇ ਪੈਣੇ, ਉਹ ਕਿਸ਼ਤਾਂ ਨਾਲ ਲੱਥੀਆਂ ਤੇ ਪੈਂਚਰ ਲਾਉਣੇ ਪੈਣੇ ਆ।
ਫੇਰ ਤਿੰਨਾਂ ਟਾਇਰਾਂ ਵਾਲੇ ਨੂੰ, ਉਹ ਦੂਜੇ ਨੂੰ, ਹਰਸ਼ੀ ਨੂੰ ਵੀ ਲਾਉਣੇ ਪੈਣੇ ਪੈਂਚਰ।
ਉਹ ਲਾਉਣੇ ਪੈਣੇ ਆ ਤੇ।
ਆਹੋ, ਤੇ ਬਹਿ ਜਾ, ਬਹਿ ਜਾ, ਲੰਮੇ ਪੈ ਜਾ ਇੱਥੇ। ਬੰਦਿਆਂ ਵਾਂਗੂੰ ਆ ਜਾ ਥੱਲੇ, ਨਹੀਂ ਤੇ ਲਿਆਵਾਂ ਡੰਡਾ ਨਹੀਂ ਤੇ।
ਆ ਗਿਆ, ਆਵੇ, ਆਵੇ, ਥੱਲੇ ਆ।
ਆ ਜਾ, ਆ ਜਾ। ਏਦਾਂ ਤੇ ਲੱਗ ਗਏ ਸਾਈਕਲਾਂ ਦੇ ਪੈਂਚਰ।
ਹਾਂ, ਏਦਾਂ ਲੱਗ
ਲੈ ਲਈਆਂ ਕਿਸ਼ਤਾਂ ਸਾਫ਼ ਬੈਂਕ ਵਾਲਿਆਂ ਨੇ।
ਹਾਂ, ਏਦਾਂ ਤੇ ਲੈ ਲਈਆਂ ਕੰਬਾਈਨਾਂ ਅਸੀਂ।
ਲੈ ਲਈਆਂ ਕੰਬਾਈਨਾਂ ਤੇ ਘੜੂਕੇ ਵੀ ਲੈਣੇ ਪੈਣੇ ਤੁਹਾਨੂੰ। ਪਤੰਗ ਚੜਾਉਣੀ ਆ?
ਹਾਂ, ਤੇ ਮਿੱਟੀ ਪੁੱਟੀ ਜਾਈਦੀ ਐ, ਕਿਤੇ 10 ਮਿੰਟ ਪਤੰਗ ਵੀ ਚੜਾ ਲਈਏ।
ਨਹੀਂ, ਨਹੀਂ, ਪਤੰਗ ਨਹੀਂ, ਕੰਮ ਨਹੀਂ ਏਦਾਂ ਚੱਲਣੇ ਸਾਡੇ।
ਨਹੀਂ, ਏਦਾਂ ਚੱਲਣੇ ਆ ਨਾ, ਏਦਾਂ ਕਰਨੇ ਪੈਣੇ 10 ਮਿੰਟ।
ਕਿਉਂ? ਫੇਰ ਉਹ ਕਿਸੇ ਨੂੰ ਵਿਚਾਰੇ ਚਾਹ ਪਾਣੀ ਜੋਗਾ ਕਰਕੇ ਦੇ ਦਿਓ।
ਆਹ ਚਾਹ ਪਾਣੀ ਕਰ ਜੋਗਾ ਕਰਤਾ।
ਕਿੱਥੇ ਕੀਤਾ ਵਾ ਜੇ?
ਲਾਤੇ ਗੇੜੇ ਪੰਜ ਛੇ ਹੋਰ ਗੇੜੇ ਲਾਈ ਜਾਏ ਜਾਣੇ।
ਤੇ ਰਾਤ 9 ਵਜੇ ਤੱਕ ਮੈਂ ਤੁਹਾਡੇ ਕੋਲ ਕੰਮ ਲੈਣਾ ਵਾ।
ਕੋਈ ਗੱਲ ਨਹੀਂ, ਰਾਤ 9 ਵਜੇ ਤੱਕ ਲਾ ਦਾਂਗੇ।
ਆਹੋ, ਤੇ ਪੈੱਗ ਵੀ ਲਾਉਣਾ ਈ ਓ।
ਕੋਈ ਗੱਲ ਹੀ ਨਹੀਂ।
ਨਾ। ਲਵਾ ਦੇਗਾ? ਚੱਲ ਠੀਕ ਆ। ਕੰਮ ਸ਼ੁਰੂ ਕਰੋ ਤੇ ਮੇਰਾ ਰਿਸ਼ਤਾ ਵੀ ਕਰਾਓ।
ਜਿਹੜੀ ਉਹ ਘਰ ਬੈਠੀ ਆ।
ਨਹੀਂ, ਮੈਂ ਦੋ ਕਰਨੇ ਆ।
ਉਹ ਜਿਹੜੇ ਅੱਗੇ ਤੇ ਕਹਿਣਾ ਇਹ ਦੰਦਾਂ ਤੋਂ ਬਗੈਰ ਵੀ ਚੱਲੂ, ਤੇ ਉਹ ਜਿਹੜੀ ਦੰਦਾਂ ਵਾਲੀ ਘਰ ਬਿਠਾਈ, ਉਹਦਾ ਕੀ ਕਰਨਾ ਈ?
ਉਹ ਵੀ ਮੈਨੂੰ ਚਾਹੀਦੀ ਆ, ਤੇ ਦੋ ਇੱਕ ਹੋਰ ਚਾਹੀਦੀ ਆ।
ਇੱਕ ਹੋਰ ਚਾਹੀਦੀ ਆ?
ਹੋਰ ਚਾਹੀਦੀ ਆ, ਨਹੀਂ ਸਰਦਾ।
ਨਹੀਂ ਸਰਦਾ?
ਨਹੀਂ ਸਰਦਾ।
ਕੋਈ ਨਹੀਂ, ਕਿਆ ਕਰਦੇ ਆ ਫੇਰ, ਗੱਲ ਕਰ ਦਿੰਦੇ, ਕੰਮ ਕਰ ਦਿੰਦੇ, ਫੇਰ ਤੇਰਾ ਵਿਆਹ ਵੀ ਕਰਾਉਣਾ, ਰਿਸ਼ਤਾ ਤੇਰਾ ਲੱਭਦੇ ਆ।
ਚੱਲ ਠੀਕ ਆ। ਮੁੰਦਰੀ ਮੈਨੂੰ ਕੀ ਪਾਏਗਾ?
ਮੁੰਦਰੀ ਜੋ ਕਹੇਗਾ ਤੈਨੂੰ ਉਹ ਪਾ ਦਾਂਗੇ।
ਚੱਲ ਠੀਕ ਆ।
ਕੋਈ ਗੱਲ ਨਹੀਂ।
ਕੈਂਠਾ ਮੈਨੂੰ ਚਾਹੀਦਾ।
ਕੈਂਠਾ ਪਾ ਦਿਆਂਗੇ।